ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਅੱਜ ਇੱਕ ਖੁਸ਼ਖਬਰੀ ਦੇਣੀ ਹੈ ਮੈਂ ਸਾਰੇ ਆਪਣੇ ਵੀਰ ਭਰਾਵਾਂ ਨੂੰ ਵੀ ਭਰਾਵੋ, ਅੱਜ ਆਪਣੇ 500 ਪਲੱਸ ਸਬਸਕ੍ਰਾਈਬਰ ਹੋ ਗਏ ਨੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਹੁਣ ਤੱਕ ਤੁਸੀਂ ਬਹੁਤ ਸਾਥ ਦਿੱਤਾ ਵੀਰੋ, ਗਾਂਹ ਵੀ ਇੱਦਾਂ ਹੀ ਸਾਰਿਆਂ ਨੂੰ ਕਹਿ ਕੇ ਸਬਸਕ੍ਰਾਈਬ ਕਰਾਉਣੇ ਆ ਜੀ। ਤਾਂ ਮਹਾਰਾਜ ਕਿਰਪਾ ਕਰੇ, ਉਮੀਦ ਕਰਦਾ ਵਾਂ ਵੀ 500 ਤੋਂ 5000 ਵੀ ਜ਼ਰੂਰ ਸਬਸਕ੍ਰਾਈਬ ਹੋਏਗਾ ਆਪਣਾ। ਮਹਾਰਾਜ ਸੱਚੇ ਪਾਤਸ਼ਾਹ ਸਭ 'ਤੇ ਕਿਰਪਾ ਕਰਨ। ਤਾਂ ਅੱਜ ਆਪਾਂ ਨੇ ਇੱਕ ਗੱਲ ਕਰਨੀ ਹੈ ਜੀ, ਨੌਜਵਾਨ ਬੱਚੇ ਨੇ, ਚਾਹੇ ਮਾਵਾਂ ਚਾਹੇ ਆਪਣੇ ਭੈਣਾਂ ਨੇ, ਠੀਕ ਹੈ ਜੀ, ਆਪਣੀਆਂ ਧੀਆਂ ਨੇ, ਚਾਹੇ ਆਪਣੇ ਨੌਜਵਾਨ ਭਰਾ ਨੇ, ਉਹਨਾਂ ਨੂੰ ਇੱਕ ਬੇਨਤੀ ਕਰਨੀ ਹੈ ਵੀ ਬੰਦੇ ਦਾ ਜਿਹੜੀ ਸੰਗਤ ਹੁੰਦੀ ਹੈ ਨਾ ਜੀ, ਬੰਦੇ ਦੀ ਬਹਿਣੀ ਉੱਠਣੀ ਜਿਹੜੀ ਹੁੰਦੀ ਹੈ, ਜਦੋਂ ਨੌਜਵਾਨ ਬੱਚਾ 12-15 ਸਾਲ ਦਾ, 15-16 ਸਾਲ, 20 ਸਾਲ ਦਾ ਹੁੰਦਾ, ਚਲੋ ਉਸ ਟਾਈਮ ਬਹੁਤ ਬੰਦੇ ਨੂੰ ਮਤਲਬ ਵੀ ਸੁਪਨੇ ਹੁੰਦੇ ਨੇ, ਠੀਕ ਹੈ ਜੀ, ਵੀ ਮੈਂ ਵੱਡੇ ਹੋ ਕੇ ਵੀ ਆਹ ਬਣਨਾ, ਆਹ ਬਣਨਾ, ਵੀ ਆਹ ਕੰਮ ਕਰਨਾ, ਵੱਡੇ ਹੋ ਕੇ ਕੀ ਬਿਜ਼ਨਸ ਕਰਨਾ, ਬਹੁਤ ਕੁਝ ਸੋਚਦਾ। ਤਾਂ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਵੀ ਸੰਗਤ ਜਿਹੜੀ ਹੈ ਨਾ, ਜਿਹੜੀ ਤੁਹਾਡੀ ਸੰਗਤ ਹੈ, ਉਹਦੇ ਤੁਹਾਡੇ ਉੱਤੇ ਬਹੁਤ ਪ੍ਰਭਾਵ ਪਾਉਂਦੀ ਹੈ। ਤੁਸੀਂ ਮਿਹਨਤੀ ਬੰਦਿਆਂ ਦੇ ਵਿੱਚ ਬੈਠੋਗੇ, ਠੀਕ ਹੈ ਜੀ, ਤਾਂ ਤੁਸੀਂ ਮਿਹਨਤੀ ਬਣੋਗੇ। ਮੈਂ ਤੁਹਾਨੂੰ ਅੱਜ ਆਪਣੀ ਗੱਲ ਦੱਸਦਾ ਵੀ ਜਦੋਂ ਮਤਲਬ ਵੀ ਮੈਂ ਸਕੂਲ ਛੱਡਿਆ ਜੀ, ਮੈਂ 7ਵੀਂ 'ਚ ਪੜ੍ਹਨੋਂ ਹਟ ਗਿਆ ਸੀਗਾ, ਠੀਕ ਹੈ, ਚਲੋ ਹਾਲਾਤ ਇੱਦਾਂ ਨਹੀਂ ਪੜ੍ਹਿਆ ਗਿਆ। ਤਾਂ ਜਿਹੜੀ ਤੁਹਾਡੀ ਯਾਰੀ ਦੋਸਤੀ ਹੁੰਦੀ ਹੈ, ਠੀਕ ਹੈ, ਯਾਰੀ ਦੋਸਤੀ ਚਲੋ ਆਪਣੇ ਹਾਣ ਪ੍ਰਵਾਨ ਦੇ ਤਾਂ ਯਾਰ ਦੋਸਤ ਹੁੰਦੇ ਹੀ ਹੁੰਦੇ ਨੇ, ਠੀਕ ਹੈ। ਆਪਣਾ ਇੱਕ ਉਸਤਾਦ ਸਮਝ ਲਓ ਵੀ ਇਹ ਬੰਦਾ ਦੇਖੋ ਵੀ ਇਹ ਬੰਦਾ ਬਹੁਤ ਮਿਹਨਤੀ ਹੈ। ਹਰ ਪਿੰਡ ਦੇ ਵਿੱਚ ਬਹੁਤ ਮਿਹਨਤੀ ਤੋਂ ਮਿਹਨਤੀ ਬੰਦੇ ਨੇ, ਹਰ ਜਗ੍ਹਾ 'ਤੇ ਤੁਹਾਨੂੰ ਕੋਈ ਨਾ ਕੋਈ ਵਧੀਆ ਇਨਸਾਨ ਮਿਲ ਜਾਏਗਾ। ਤਾਂ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਜੀ, ਜਦੋਂ ਮੈਂ ਸਕੂਲ ਛੱਡਿਆ, ਸਕੂਲ ਛੱਡਣ ਤੋਂ ਬਾਅਦ ਮੇਰੀ ਇੱਕ ਬੰਦੇ ਨਾਲ ਯਾਰੀ ਦੋਸਤੀ ਲਾ ਲਓ ਜਾਂ ਮੇਰਾ ਉਸਤਾਦ ਲਾ ਲਓ, ਉਹ ਸਭ ਤੋਂ ਪਹਿਲਾਂ ਮੇਰਾ ਉਸਤਾਦ ਉਹ ਹੈ ਵੀ ਜਿਹਨੇ ਮੈਨੂੰ ਮਿਹਨਤ ਕਰਨ ਦਾ ਉਤਸ਼ਾਹ ਦਿੱਤਾ, ਠੀਕ ਹੈ ਜੀ, ਵੀ ਹਾਂ ਵੀ ਤੂੰ ਮਿਹਨਤੀ ਬਣ ਸਕਦਾ, ਠੀਕ ਹੈ। ਡਰਾਈਵਰੀ ਦਾ ਜਜ਼ਬਾ ਪੈਦਾ ਕਰਨ ਵਾਲਾ ਉਹ ਇਨਸਾਨ ਹੈ। ਸਭ ਤੋਂ ਪਹਿਲਾਂ ਕਿਸੇ ਵੀ ਚੀਜ਼ ਨੂੰ ਮੰਨ ਲਓ ਵੀ ਸਾਈਕਲ ਤੋਂ ਬਾਅਦ ਜੇ ਕਿਸੇ ਮਸ਼ੀਨਰੀ ਨੂੰ ਹੱਥ ਪਾਇਆ ਤਾਂ ਉਹ ਸੀਗਾ ਟਰੈਕਟਰ, ਠੀਕ ਹੈ ਜੀ। ਟਰੈਕਟਰ ਚਲਾਉਣ ਦਾ ਅੰਦਰ ਕਿਵੇਂ ਜਜ਼ਬਾ ਪੈਦਾ ਹੁੰਦਾ, ਮੈਂ ਤੁਹਾਨੂੰ ਕਹਾਣੀ ਦੱਸਦਾ ਵੀ ਹੁਣ ਆਪਣੇ ਕੋਲ ਤਾਂ ਜੀ ਕੋਈ ਟਰੈਕਟਰ ਨਹੀਂ ਸੀਗਾ ਕੋਈ, ਮੰਨ ਲਓ ਵੀ ਠੀਕ ਹੈ, ਆਪਣਾ ਜ਼ਿਮੀਂਦਾਰ ਪਰਿਵਾਰ ਹੈ, ਪਰ ਜ਼ਮੀਨ ਹੈ ਨਹੀਂ ਸੀਗੀ ਜੀ, ਠੀਕ ਹੈ, ਕੋਈ ਖੇਤੀ ਨਹੀਂ ਸੀ ਕਰਦੇ ਹੈਗੇ, ਕਿਉਂਕਿ ਬਾਪੂ ਮੇਰਾ ਫੈਕਟਰੀ 'ਚ ਕੰਮ ਕਰਦਾ ਸੀਗਾ।
ਤਾਂ ਇੱਕ ਮੇਰੇ ਜ਼ਿੰਦਗੀ ਦਾ ਪਹਿਲਾ ਉਸਤਾਦ ਆ ਉਹ ਸਰਦਾਰ ਮਨਜੀਤ ਸਿੰਘ ਜੀ ਢੀਂਡਸਾ। ਸਰਦਾਰ ਮਨਜੀਤ ਸਿੰਘ ਜੀ ਢੀਂਡਸਾ ਸਾਹਿਬ ਮੇਰਾ ਚਾਚਾ ਵੀ ਲੱਗਦਾ, ਠੀਕ ਹੈ, ਮੈਂ ਉਹਨੂੰ ਚਾਚਾ ਹੀ ਕਹਿੰਦਾ ਵਾਂ। ਉਹਨਾਂ ਦਾ ਬੇਟਾ ਸੰਦੀਪ, ਅੱਜ ਕੱਲ੍ਹ ਉਹ ਆਸਟ੍ਰੇਲੀਆ ਰਹਿੰਦਾ। ਉਹ ਬੇਟਾ ਵੀ ਉਹਨਾਂ ਦਾ ਬਹੁਤ ਵਧੀਆ ਇਨਸਾਨ ਹੈ, ਮੇਰਾ ਜਿਗਰੀ ਦੋਸਤ ਹੈ। ਅਸੀਂ ਬਚਪਨ 'ਚ ਇਕੱਠੇ ਰਹੇ ਹਾਂ, ਇਕੱਠੇ ਖੇਡੇ ਹਾਂ, ਇਕੱਠੇ ਹੀ ਪਲੇ ਹਾਂ। ਤਾਂ ਜਿਹੜਾ ਮੰਨ ਲਓ ਵੀ ਸੰਦੀਪ ਦਾ ਡੈਡੀ ਹੈ ਮਨਜੀਤ ਸਿੰਘ, ਉਹ ਇੰਨਾ ਕੁ ਮਿਹਨਤੀ ਇਨਸਾਨ ਹੈ ਜੀ, ਬਹੁਤ ਮਿਹਨਤ ਕੀਤੀ ਉਹ ਜ਼ਿੰਦਗੀ 'ਚ। ਤਾਂ ਉਹਨਾਂ ਦੋਵੇਂ ਜਣਿਆਂ ਨੇ, ਪਤੀ ਪਤਨੀ ਨੇ ਇੰਨੀ ਮਿਹਨਤ ਕੀਤੀ ਹੈ। ਤਾਂ ਸਰਦਾਰ ਮਨਜੀਤ ਸਿੰਘ ਵਿਦੇਸ਼ 'ਚ ਜਾਂਦਾ ਹੈ, ਇੰਗਲੈਂਡ 'ਚ। ਸ਼ਾਇਦ ਮੇਰੇ ਖਿਆਲ 'ਚ ਸੰਨ 1991 ਜਾਂ 92 ਦੇ ਵਿੱਚ ਉਹ ਵਿਦੇਸ਼ ਚਲ ਜਾਂਦਾ ਜੀ। ਤਾਂ ਉੱਥੇ 9 ਸਾਲ ਵਿਦੇਸ਼ ਦੇ ਵਿੱਚ ਲਾਉਂਦਾ ਜੀ, ਬੜੀ ਮਿਹਨਤ ਕਰਦਾ। 2.5-3 ਕਿੱਲੇ ਜ਼ਮੀਨ ਸੀਗੀ ਮੇਰੇ ਖਿਆਲ 'ਚ ਉਸ ਟਾਈਮ ਉਹਨਾਂ ਕੋਲੇ। ਤਾਂ ਅੱਜ ਉਹਨਾਂ ਕੋਲੇ ਜ਼ਮੀਨ ਜੀ 50 ਕਿੱਲੇ ਆ। 8-9 ਸਾਲ ਬਾਹਰ ਹੱਡ ਤੋੜ ਮਿਹਨਤ ਕਰੀ ਜੀ ਉਹ ਇਨਸਾਨ ਨੇ। ਤਾਂ ਚਲੋ ਉਹ ਤਾਂ ਬਾਹਰ ਚਲੇ ਗਿਆ, ਛੋਟੇ ਛੋਟੇ ਬੱਚੇ ਸੀਗੇ ਉਹਨਾਂ ਦੇ, ਇੱਕ ਬੇਟਾ ਇੱਕ ਬੇਟੀ। ਮੇਰੇ ਖਿਆਲ 'ਚ ਵੀ ਸਾਲ ਸਾਲ, 2-2, 3-3 ਸਾਲ ਦੇ ਬੱਚੇ ਸੀਗੇ ਜਦੋਂ ਉਹ ਵਿਦੇਸ਼ ਗਏ ਨੇ। ਤਾਂ ਪਿੱਛੋਂ ਉਹਨਾਂ ਦੀ ਇੱਕ ਧਰਮ ਪਤਨੀ ਅਤੇ ਦੋ ਬੱਚੇ, ਉਹ ਇੱਥੇ ਮਤਲਬ ਵੀ ਪਿੰਡ ਸੀਗੇ। ਚਲੋ ਜੀ, ਉਹ ਤਾਂ ਬਾਹਰ ਜਾ ਕੇ ਆਪਣੀ ਮਿਹਨਤ ਕਰਨ ਲੱਗ ਗਏ ਸਰਦਾਰ ਮਨਜੀਤ ਸਿੰਘ ਜੀ। ਤਾਂ ਪਿੱਛੋਂ ਮਤਲਬ ਵੀ ਉਹਨਾਂ ਦੀ ਜਿਹੜੀ ਧਰਮ ਪਤਨੀ ਸੀਗੀ ਚਾਚੀ ਰਜਵੰਤ ਕੌਰ ਜੀ, ਉਹਨਾਂ ਨੇ ਇੱਥੇ ਡੰਗਰ ਰੱਖੇ ਹੋਏ ਸੀਗੇ। ਡੰਗਰ ਵੀ ਐ ਨਹੀਂ ਵੀ ਇੱਕ ਦੋ ਡੰਗਰ ਨਾ, 15 ਤੋਂ 20 ਮੱਝਾਂ ਵਧੀਆ ਰੱਖੀਆਂ ਹੋਈਆਂ ਸੀਗੀਆਂ, ਠੀਕ ਹੈ। ਆਪ ਪੱਠੇ ਵੱਢਣੇ, ਪੱਠੇ ਵੱਢ ਕੇ ਲੈ ਕੇ ਆਉਣੇ, ਫਿਰ ਕੁਤਰਾ ਕਰਨਾ, ਟੋਕਾ ਕਰਕੇ ਫਿਰ ਡੰਗਰਾਂ ਨੂੰ ਪਾਉਣਾ। ਸਾਰੀ ਦਿਹਾੜੀ ਉਹਨਾਂ ਨੇ ਬਸ ਆਪਣੀ ਮਿਹਨਤ 'ਚ ਹੀ ਲੱਗੇ ਰਹਿਣਾ। ਕਦੇ ਮੈਂ ਅੱਜ ਤੱਕ ਉਹਨਾਂ ਨੂੰ, ਅੱਜ ਮੇਰੀ ਵੀ 40 ਸਾਲ ਦੀ ਕਰੀਬ ਉਮਰ ਹੋ ਗਈ, ਮੈਂ ਅੱਜ ਤੱਕ ਕਦੇ ਉਹਨਾਂ ਨੂੰ ਵਿਹਲੇ ਬੈਠਿਆ ਨਹੀਂ ਦੇਖਿਆ ਦੋਵੇਂ ਜਣਿਆਂ ਨੂੰ। ਵੀ ਕਦੇ ਮੰਨ ਲਓ ਵੀ ਜਿਵੇਂ ਜਨਾਨੀਆਂ 'ਚ ਬਹਿ ਕੇ ਗੱਲਾਂ ਕਰਨ ਲੱਗ ਗਏ, ਨਾ, ਉਹਨਾਂ ਨੇ ਸਾਰੀ ਮਿਹਨਤ ਆਪਦੇ ਹੱਥੀਂ ਕਰਨੀ। ਅੱਜ ਮੇਰੇ ਖਿਆਲ 50 ਕਿੱਲੇ ਜ਼ਮੀਨ ਆ ਜੀ ਉਹਨਾਂ ਕੋਲੇ, ਦੋ ਟਰੈਕਟਰ ਨੇ। ਤਾਂ ਚਲੋ ਇੱਦਾਂ ਹੀ ਸਮਾਂ ਗੁਜ਼ਰਦਾ ਗਿਆ। ਤਾਂ ਸਰਦਾਰ ਮਨਜੀਤ ਸਿੰਘ ਜੀ ਬਾਹਰੋਂ ਆਉਂਦੇ ਨੇ 9 ਸਾਲ ਬਾਅਦ। ਤਾਂ ਬਾਹਰੋਂ ਮਤਲਬ ਵੀ ਉਹਨਾਂ ਨੇ ਵਧੀਆ ਮਿਹਨਤ ਕਰਕੇ ਆਪਣਾ ਪੈਸਾ ਕਮਾਇਆ, ਜ਼ਮੀਨ ਬਣਾਈ। ਜਦੋਂ ਵਾਪਸ ਆਏ ਤਾਂ 10-12 ਕਿੱਲੇ ਜ਼ਮੀਨ ਉਦੋਂ ਉਹਨਾਂ ਨੇ ਬਣਾ ਲਈ। ਫਿਰ ਹੋਰ ਮਿਹਨਤ ਕਰਦੇ ਗਏ, ਕਰਦੇ ਗਏ, ਅੱਜ 50 ਕਿੱਲੇ ਮਿਹਨਤ ਦੇ ਨਾਲ 50 ਕਿੱਲੇ ਜ਼ਮੀਨ ਬਣਾ ਗਏ ਜੀ ਉਹ। ਤਾਂ ਉਹਨਾਂ ਨਾਲ ਮੇਰੀ ਬਹੁਤ ਮਤਲਬ ਵੀ ਸਾਡੇ ਪਰਿਵਾਰ ਵਾਂਗੂ ਹੀ ਸੀਗੇ। ਉਹਨਾਂ ਦੇ ਵਿੱਚ ਹੀ ਮੈਂ ਜੰਮਿਆ ਪਲਿਆ, ਉਹਨਾਂ 'ਚ ਹੀ ਰਿਹਾ, ਠੀਕ ਹੈ ਜੀ। ਚਲੋ ਜੀ, ਉਹਨਾਂ ਨੇ ਮੈਨੂੰ ਟਰੈਕਟਰ ਚਲਾਉਣਾ ਸਿਖਾਇਆ, ਠੀਕ ਹੈ। ਟਰੈਕਟਰ ਚਲਾਉਣ ਦਾ ਸ਼ੌਂਕ ਬਹੁਤ ਹੋ ਗਿਆ ਵੀ ਹਾਂ ਵੀ ਆਪਾਂ ਟਰੈਕਟਰ ਸਿੱਖਣਾ। ਚਲੋ ਟਰੈਕਟਰ ਚਲਾਉਣ ਲੱਗ ਗਏ।
ਉਹਨਾਂ ਕੋਲ ਹੀ ਟਰੈਕਟਰ ਚਲਾਉਣਾ ਸਿੱਖਿਆ, ਉਹਨਾਂ ਕੋਲ ਹੀ ਬਾਅਦ 'ਚੋਂ ਟਰੈਕਟਰ 'ਤੇ ਚਲੋ ਡਰਾਈਵਰੀ ਵੀ ਕੀਤੀ। ਤਾਂ ਉਹ ਕਿੰਨਾ ਵਧੀਆ ਇਨਸਾਨ ਸੀਗਾ, ਉਹਨੇ ਹਮੇਸ਼ਾ ਮਿਹਨਤ ਦੀ ਗੱਲ ਕਰਨੀ, ਬੱਬੂ ਵੀ ਆਪਾਂ ਮਿਹਨਤ ਕਰਾਂਗੇ, ਠੀਕ ਹੈ, ਆਪਾਂ ਨੂੰ ਜ਼ਰੂਰ ਕਾਮਯਾਬੀ ਮਿਲੇਗੀ। ਦੇਖ ਲੈ ਵੀ ਅਸੀਂ ਇੰਨੀ ਮਿਹਨਤ ਕੀਤੀ ਹੈ, ਇੰਨੀ ਮਿਹਨਤ ਕੀਤੀ ਹੈ। ਹਮੇਸ਼ਾ ਮੰਨ ਲਓ ਵੀ ਜਦੋਂ ਵੀ ਨਾ ਗੱਲ ਕਰਨੀ, ਮਿਹਨਤ ਦੀ ਓ ਗੱਲ ਕਰਨੀ, ਕਿਰਤ ਦੀ ਓ ਗੱਲ ਕਰਨੀ ਵੀ ਕਿਰਤ ਕਿਵੇਂ ਕਰੀਦੀ ਹੈ, ਠੀਕ ਹੈ, ਮਿਹਨਤ ਕਿਵੇਂ ਕਰੀਦੀ ਹੈ, ਮਿਹਨਤ ਕਰਕੇ ਕਾਮਯਾਬ ਕਿਵੇਂ ਹੋਈਦਾ। ਚੰਗੇ ਇਨਸਾਨਾਂ ਦੇ ਵਿੱਚ ਬਹਿਣ ਦਾ ਇਹ ਫਾਇਦਾ ਹੁੰਦਾ ਵੀ ਚੰਗਾ ਇਨਸਾਨ ਤੁਹਾਨੂੰ ਚੰਗਾ ਇਨਸਾਨ ਬਣਾਏਗਾ। ਜੇ ਤੁਸੀਂ ਮਾੜੇ ਇਨਸਾਨ ਕੋਲੇ ਬੈਠੋਗੇ ਤਾਂ ਤੁਹਾਡੇ ਉੱਤੇ ਪ੍ਰਭਾਵ ਪਏਗਾ, ਤਾਂ ਤੁਸੀਂ ਮਾੜੇ ਇਨਸਾਨ ਬਣੋਗੇ। ਨਸ਼ੇੜੀ ਕੋਲੇ ਬੈਠੋਗੇ ਤਾਂ ਤੁਸੀਂ ਨਸ਼ੇੜੀ ਬਣ ਜਾਓਗੇ, ਠੀਕ ਹੈ। ਮਿਹਨਤੀ ਇਨਸਾਨ ਕੋਲੇ ਬੈਠੋਗੇ, ਇਮਾਨਦਾਰ ਇਨਸਾਨ ਕੋਲੇ ਬੈਠੋਗੇ ਤਾਂ ਤੁਸੀਂ ਮਿਹਨਤੀ ਇਮਾਨਦਾਰ ਇੱਕ ਇਨਸਾਨ ਬਣੋਗੇ। ਤਾਂ ਉਸ ਇਨਸਾਨ ਨੇ ਜੀ ਦੇਖੋ ਮੈਨੂੰ ਮਿਹਨਤ ਦੇ ਰਸਤੇ 'ਤੇ ਪਾਇਆ, ਠੀਕ ਹੈ, ਡਰਾਈਵਰੀ ਦਾ ਸ਼ੌਂਕ ਅੰਦਰ ਪੈਦਾ ਕੀਤਾ, ਠੀਕ ਹੈ। ਟਰੈਕਟਰ ਚਲਾਉਂਦਾ ਚਲਾਉਂਦਾ ਹੌਲੀ ਹੌਲੀ ਚਲੋ ਟਰੱਕਾਂ 'ਤੇ ਆ ਗਏ, ਟਰੱਕ ਚਲਾਉਣ ਲੱਗ ਗਏ, ਠੀਕ ਹੈ, ਆਪਣੀ ਗੱਡੀ ਲੈ ਲਈ। ਬੜੀ ਮਿਹਨਤ ਜ਼ਿੰਦਗੀ 'ਚ ਕੀਤੀ ਹੈ ਜੀ, ਪਰ ਉਹਨਾਂ ਕੰਨੀ ਦੇਖ ਕੇ, ਠੀਕ ਹੈ ਜੀ। ਹਮੇਸ਼ਾ ਮੈਂ ਇੱਕੋ ਗੱਲ ਕਹਿੰਦਾ ਹੁੰਦਾ ਵੀ ਚੰਗੇ ਇਨਸਾਨਾਂ ਦੀ ਕਾਪੀ ਕਰੋ, ਠੀਕ ਹੈ ਜੀ। ਤੁਸੀਂ ਆਪਣਾ ਆਈਡਲ ਮਿਹਨਤੀ, ਇਮਾਨਦਾਰ, ਚੰਗੇ ਇਨਸਾਨ ਨੂੰ ਦੇਖ ਕੇ ਚੰਗੇ ਇਨਸਾਨ ਬਣੋ। ਸੰਗਤ ਹਮੇਸ਼ਾ ਚੰਗੇ ਬੰਦੇ ਦੀ ਕਰੋ, ਮਾੜੇ ਬੰਦੇ ਦੀ ਸੰਗਤ ਨਾ ਕਦੇ ਵੀ ਕਰੋ। ਬਿਲਕੁਲ ਇਹ ਗੱਲ ਸੱਚੀ ਹੈ, ਠੀਕ ਹੈ ਜੀ। ਜਿਹੜੇ ਸਾਡੇ ਇਲਾਕੇ ਦੇ ਲੋਕ ਨੇ, ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਸਰਦਾਰ ਮਨਜੀਤ ਸਿੰਘ ਨੂੰ, ਵੀ ਸਰਦਾਰ ਮਨਜੀਤ ਸਿੰਘ ਨੇ ਕਿਵੇਂ ਮਿਹਨਤ ਕਰਕੇ ਕਿੰਨੀ ਜਾਇਦਾਦ ਬਣਾਈ ਹੈ। ਤਾਂ ਦੋਏ ਜੀਆਂ ਨੇ ਬਹੁਤ ਮਿਹਨਤ ਕੀਤੀ ਹੈ ਜੀ। ਮੇਰਾ ਅਸਲੀ ਮੰਨ ਲਓ ਵੀ ਪਹਿਲਾ ਉਸਤਾਦ ਮੇਰਾ ਸਰਦਾਰ ਮਨਜੀਤ ਸਿੰਘ ਹੈ। ਕਦੇ ਮੈਂ ਤੁਹਾਨੂੰ ਉਹਨਾਂ ਦੇ ਕਿਤੇ ਗਿਆ ਤਾਂ ਦਰਸ਼ਨ ਵੀ ਜ਼ਰੂਰ ਕਰਾਵਾਂਗਾ ਤੇ ਉਹਨਾਂ ਨੂੰ ਤੁਹਾਡੇ ਰੂਬਰੂ ਕਰਾਵਾਂਗਾ। ਆਪਦੇ ਜ਼ਬਾਨੀ ਵੀ ਦੱਸਣਗੇ ਉਹ ਵੀ ਮੈਂ ਕਿੰਨੀ ਗਰੀਬੀ ਦੀ ਹਾਲਤ ਦੇ ਵਿੱਚੋਂ, ਠੀਕ ਹੈ ਜੀ, ਕਿਵੇਂ ਮੰਨ ਲਓ ਵੀ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ ਵਾਂ ਭਰਾਵਾਂ ਦੇ ਸਾਰਿਆਂ ਦੇ ਸਹਿਯੋਗ ਨਾਲ। ਭਰਾਵੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ। ਨੌਜਵਾਨ ਭਰਾ ਬਹੁਤ ਜੁੜੇ ਹੋਏ ਨੇ ਨਾਲ, ਥੱਲੇ ਕਮੈਂਟ ਵੀ ਕਰਦੇ ਨੇ, ਠੀਕ ਹੈ, ਚੰਗੇ ਵਧੀਆ ਕਮੈਂਟ ਕਰਦੇ ਨੇ, ਸਾਥ ਵੀ ਦਿੰਦੇ ਨੇ ਔਖੇ ਟਾਈਮ 'ਤੇ। ਕੋਈ ਇੱਕ ਅੱਧਾ ਪੁੱਠੇ ਕਮੈਂਟ ਕਰਨ ਵਾਲਾ ਵੀ ਹੁੰਦਾ, ਚਲੋ ਉਹਦਾ ਵੀ ਧੰਨਵਾਦ ਹੈ ਜੇ ਕੋਈ ਆਪਣਾ ਵਿਰੋਧ ਕਰਦਾ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਐਂਡ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।